ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਬਣਾਉਣ ਲੱਗੇ ਹਾਂ maki di roti. ਉਸ ਦੇ ਲਈ ਲਿਆ ਆ ਰਿਫਾਇੰਡ ਤੇਲ ਤੇ ਨਾਲ ਹੀ ਗਰਮ ਪਾਣੀ ਆ ਤੇ ਇਹ ਮੱਕੀ ਦਾ ਆਟਾ ਆ ਤੇ ਇਹਨੂੰ ਆਪਾਂ ਪਹਿਲਾਂ ਗੁਨਗੁਨੇ ਪਾਣੀ ਦੇ ਨਾਲ ਗੁੰਨ ਲਾਂਗੇ ਤੇ ਜ਼ਿਆਦਾ ਗਰਮ ਪਾਣੀ ਨਹੀਂ ਲੈਣਾ ਤੇ ਗੁਨਗੁਨਾ ਪਾਣੀ ਲੈਣਾ ਆ। ਤੇ ਉਸ ਦੇ ਲਈ ਆਪਾਂ ਕਰਦੇ ਹਾਂ ਸ਼ੁਰੂ ਮੱਕੀ ਦੀ ਰੋਟੀ ਬਣਾਉਣੀ। ਜਿਸ ਵੀ ਮੇਰੀ ਭੈਣ ਨੂੰ ਨਹੀਂ ਆਉਂਦੀ, ਉਹ ਇਹ ਵੀਡੀਓ ਦੇਖ ਕੇ ਜ਼ਰੂਰ ਸਿੱਖ ਜਾਵੇਗੀ ਕਿ ਆਪਾਂ ਕਿਸ ਤਰ੍ਹਾਂ maki di roti ਬਣਾਉਣੀ ਆ। ਮੈਂ ਤੁਹਾਨੂੰ ਇੱਕ ਇਸ ਤਰ੍ਹਾਂ ਵਧੀਆ ਤਰੀਕੇ ਦੇ ਨਾਲ ਦੱਸਾਂਗੀ, ਬਹੁਤ ਹੀ ਸੌਖਾ ਤਰੀਕਾ ਹੈ ਉਹ ਰੋਟੀ ਬਣਾਉਣ ਦਾ ਤੇ ਹਰ ਕੋਈ ਉਸ ਨੂੰ ਬਣਾ ਸਕਦਾ ਆ। ਤੇ ਇਸ ਕਰਕੇ ਪਹਿਲਾਂ ਆਪਾਂ ਆਟੇ ਨੂੰ ਗੁੰਨ ਲੈਂਦੇ ਹਾਂ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨਾਂਗੇ। ਤੇ ਇਹ ਜੋ ਆਟਾ ਆ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਗੁੰਨਣਾ ਆ, ਇੱਕੇ ਵਾਰੀ ਸਾਰਾ ਆਟਾ ਗੁੰਨ ਕੇ ਨਹੀਂ ਰੱਖਣਾ, ਕਿਉਂਕਿ ਜੇ ਜ਼ਿਆਦਾ ਆਪਾਂ ਆਟਾ ਗੁੰਨ ਕੇ ਰੱਖਾਂਗੇ ਤਾਂ ਉਹ ਪਤਲਾ ਹੋ ਜਾਵੇਗਾ, ਫਿਰ ਰੋਟੀ ਨਹੀਂ ਬਣੇਗੀ। ਤੇ ਆਟੇ 'ਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਤੇ ਇਸ ਨੂੰ ਗੁੰਨਦੇ ਜਾਵਾਂਗੇ। ਬਹੁਤ ਹੀ ਵਧੀਆ ਸੋਫਟ ਸੋਫਟ ਆਪਾਂ ਆਟਾ ਗੁੰਨਣਾ ਆ ਤੇ ਪਾਣੀ ਯਕਦਮ ਜ਼ਿਆਦਾ ਨਹੀਂ ਪਾਉਣਾ, ਪਤਲਾ ਵੀ ਨਾ ਹੋ ਜਾਵੇ। ਤੇ ਆਪਾਂ ਆਟਾ ਨਾ ਹੀ ਜ਼ਿਆਦਾ ਸੁੱਕਾ ਰੱਖਣਾ ਆ ਤੇ ਨਾ ਹੀ ਜ਼ਿਆਦਾ ਇਹਨੂੰ ਪਤਲਾ ਕਰਨਾ ਆ। ਬਸ ਇਸ ਤਰ੍ਹਾਂ ਦਾ ਆਟਾ ਹੋਣਾ ਚਾਹੀਦਾ ਏ, ਜਿਸ ਤਰ੍ਹਾਂ ਮੈਂ ਗੁੰਨ ਰਹੀ ਹਾਂ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਸਲ ਲਵਾਂਗੇ ਆਟੇ ਨੂੰ, ਫਿਰ ਇਸ ਦੇ ਪੇੜੇ ਬਣਾਵਾਂਗੇ। ਤੇ ਚੰਗੀ ਤਰ੍ਹਾਂ ਆਪਾਂ ਆਟੇ ਨੂੰ ਮਸਲ ਲੈਂਦੇ ਹਾਂ ਇੱਕ ਵਾਰੀ। ਜਿੰਨਾ ਹੀ ਜ਼ਿਆਦਾ ਮਸਲਾਂਗੇ, ਉਨੀ ਵਧੀਆ ਰੋਟੀ ਬਣੇਗੀ। ਤੇ ਆਪਾਂ ਆਟੇ ਨੂੰ ਪਹਿਲਾਂ ਚੰਗੀ ਤਰ੍ਹਾਂ ਮਸਲ ਲਾਂਗੇ। ਤੇ ਬਸ ਰੋਟੀ ਦੇ ਵਾਸਤੇ ਹੁਣ ਆਪਣਾ ਆਟਾ ਤਿਆਰ ਹੀ ਹੋ ਰਿਹਾ ਆ, ਬਣ ਕੇ ਤਿਆਰ ਹੋ ਗਿਆ ਆ। ਆਪਾਂ ਇਸ ਤਰ੍ਹਾਂ ਦਾ ਹੀ ਆਟਾ ਲੈਣਾ ਆ ਰੋਟੀ ਵਾਸਤੇ। ਤੇ ਹੁਣ ਆਪਾਂ ਇਹਦਾ ਪੇੜਾ ਤੋੜਨੇ ਆ ਤੇ ਬਣਾਉਣੇ ਆ ਰੋਟੀ। ਤੁਸੀਂ ਆਪਣੇ ਤਰੀਕੇ ਦੇ ਨਾਲ ਵੱਡਾ ਛੋਟਾ ਕਰ ਸਕਦੇ ਹੋ। ਤੇ ਮੈਂ ਪਹਿਲਾਂ ਤੁਹਾਨੂੰ ਦੱਸਦੀ ਹਾਂ ਕਿ ਆਪਾਂ ਹੱਥ 'ਤੇ ਆਪਾਂ ਕਿਸ ਤਰ੍ਹਾਂ ਰੋਟੀ ਬਣਾਉਣੀ ਆ। ਪਹਿਲੀ ਰੋਟੀ ਮੈਂ ਹੱਥ 'ਤੇ ਵੇਲ ਕੇ ਬਣਾਵਾਂਗੀ। ਉਸ ਦੇ ਲਈ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਲਾ ਲਾਂਗੇ ਪੇੜੇ ਨੂੰ, ਹੱਥਾਂ ਨੂੰ ਪਾਣੀ ਲਾ ਲਾਂਗੇ ਤੇ ਉਹਨੂੰ ਹੌਲੇ ਹੌਲੇ ਪੇੜੇ ਨੂੰ ਘੁਮਾਵਾਂਗੇ। ਤੇ ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਵੱਡਾ ਰੋਟੀ ਬਣ ਜਾਏਗੀ, ਫਿਰ ਉਹਨੂੰ ਆਪਾਂ ਹੱਥਾਂ 'ਤੇ ਇਸ ਤਰ੍ਹਾਂ ਨਾਲ ਬਣਾਉਂਦੇ ਜਾਵਾਂਗੇ।
ਬਹੁਤ ਹੀ ਆਰਾਮ ਨਾਲ ਬਣਾਉਣੀ ਆ, ਕਿਉਂਕਿ ਆਟਾ ਨਾ ਇਹ ਹੁੰਦਾ ਆ, ਟੁੱਟ ਜਾਂਦਾ ਆ ਜਲਦੀ, ਇਸ ਕਰਕੇ ਇਹਦੀ ਰੋਟੀ ਬਣਾਉਣੀ ਥੋੜ੍ਹੀ ਔਖੀ ਹੁੰਦੀ ਏ। ਬਾਕੀ ਜਿਹੜਾ ਤਰੀਕਾ ਮੈਂ ਦੱਸਾਂਗੀ, ਉਸ ਤਰੀਕੇ ਨਾਲ ਤੁਸੀਂ ਕੋਈ ਵੀ ਰੋਟੀ ਬਣਾ ਸਕਦੇ ਹੋ, ਅਣਜਾਣ ਤੋਂ ਅਣਜਾਣ ਵੀ ਬਣਾ ਸਕਦਾ ਏ maki di roti। ਅਤੇ ਇਹਨੂੰ ਆਪਾਂ ਬੰਨ੍ਹ ਦਿਆਂਗੇ। ਹੁਣ ਸਾਈਡਾਂ 'ਤੇ ਤੇਲ ਪਾ ਦਿੰਦੇ ਹਾਂ, ਰਿਫਾਇੰਡ ਆਇਲ ਹੈ। ਅਤੇ ਤੁਸੀਂ ਕੋਈ ਵੀ ਘੀ ਵਰਤਦੇ ਹੋ ਤਾਂ ਘੀ ਵਰਤ ਸਕਦੇ ਹੋ। ਅਤੇ ਇਹਨੂੰ ਆਪਾਂ ਪਲਟ ਦਿੰਦੇ ਹਾਂ ਪਲਟੇ ਦੇ ਨਾਲ। ਇਹ ਰੋਟੀ ਬਣ ਕੇ ਤਿਆਰ ਹੋ ਰਹੀ ਏ ਅਤੇ ਅੱਗੇ ਆਪਾਂ ਦੂਸਰੀ ਰੋਟੀ ਬਣਾਉਣੀ ਸ਼ੁਰੂ ਕਰਦੇ ਹਾਂ। ਇਹ ਉਹ ਆਪਾਂ ਰੋਟੀ ਜਿਹੜੀ ਬਣਾਉਣੀ ਆ, ਉਹ ਪੋਲੀਥੀਨ ਦੀ ਮਦਦ ਨਾਲ ਬਣਾਵਾਂਗੇ। ਅਤੇ ਉਹ ਰੋਟੀ ਕੋਈ ਵੀ ਬਣਾ ਸਕਦਾ ਏ, ਜਿਸ ਨੂੰ ਰੋਟੀ ਬਣਾਉਣੀ ਨਹੀਂ ਆਉਂਦੀ ਉਹ ਵੀ ਬਣਾ ਸਕਦਾ ਏ ਉਸ ਤਰੀਕੇ ਨਾਲ ਰੋਟੀ। ਅਤੇ ਆਪਾਂ ਪਹਿਲਾਂ ਪੇੜਾ ਬਣਾਵਾਂਗੇ। ਉਸੇ ਤਰ੍ਹਾਂ ਪੇੜਾ ਬਣਾ ਕੇ ਅਤੇ ਆਪਾਂ ਪੋਲੀਥੀਨ ਲੈਣਾ ਆ ਇੱਕ, ਉਸ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਾਂਗੇ। ਅਤੇ ਇਹ ਪਹਿਲੀ ਰੋਟੀ ਆਪਣੀ ਬਸ ਤਿਆਰ ਹੋ ਹੀ ਰਹੀ ਏ ਅਤੇ ਤਬ ਤੱਕ ਆਪਾਂ ਦੂਸਰੀ ਰੋਟੀ ਬਣਾਉਣੀ ਸ਼ੁਰੂ ਕਰਦੇ ਹਾਂ। ਆਪਾਂ ਪੋਲੀਥੀਨ ਲੈਣਾ ਆ ਅਤੇ ਉਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਲਾ ਕੇ ਗਿੱਲਾ ਕਰ ਲਾਂਗੇ। ਪੋਲੀਥੀਨ 'ਤੇ ਆਪਾਂ ਪਾਣੀ ਲਗਾ ਲਾਂਗੇ ਥੋੜ੍ਹਾ ਜਿਹਾ ਅਤੇ ਉੱਪਰ ਰੱਖਾਂਗੇ ਪੇੜੇ ਨੂੰ। ਪੇੜੇ ਨੂੰ ਉੱਪਰ ਰੱਖ ਕੇ ਅਤੇ ਹੱਥ ਦੇ ਨਾਲ ਬਸ ਉਹਨੂੰ ਪੇੜੇ ਨੂੰ ਫੈਲਾਉਂਦੇ ਜਾਵਾਂਗੇ ਹੌਲੇ ਹੌਲੇ। ਅਤੇ ਇਹ ਰੋਟੀ ਆਪਾਂ ਜਿੰਨੀ ਚਾਹੀਏ ਉਨੀ ਆਪਾਂ ਪਤਲੀ ਵੀ ਕਰ ਸਕਦੇ ਹਾਂ ਇਹਨੂੰ। ਜੇ ਭਾਰੀ ਰੱਖਣੀ ਹੈ ਤਾਂ ਭਾਰੀ ਬਣਾ ਸਕਦੇ ਹਾਂ, ਜੇ ਪਤਲੀ ਕਰਨੀ ਹੈ ਤਾਂ ਪਤਲੀ ਬਣਾ ਸਕਦੇ ਹਾਂ। ਅਤੇ ਇਹ ਤਰੀਕਾ ਬਹੁਤ ਹੀ ਵਧੀਆ ਹੈ ਰੋਟੀ ਬਣਾਉਣ ਦਾ ਮੱਕੀ ਦੀ। ਜੋ ਵੀ ਮੇਰੇ ਭੈਣਾਂ ਨੂੰ maki di roti ਨਹੀਂ ਬਣਾਉਣੀ ਆਉਂਦੀ, ਤੁਸੀਂ ਇਸ ਤਰੀਕੇ ਦੇ ਨਾਲ maki di roti ਬਣਾ ਸਕਦੇ ਹੋ, ਬਿਨਾਂ ਕਣਕ ਮਿਲਾਏ ਆਟਾ ਅਤੇ ਪਿਓਰ maki di roti ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ। ਬਿਲਕੁਲ ਵੀ ਖਰਾਬ ਨਹੀਂ ਹੋਵੇਗੀ, ਕਿਤੋਂ ਵੀ ਟੁੱਟੇਗੀ ਨਹੀਂ। ਅਤੇ ਆਪਾਂ ਪਹਿਲਾਂ ਤਵੇ 'ਤੇ ਥੋੜ੍ਹਾ ਜਿਹਾ ਘੀ ਪਾ ਲਾਂਗੇ ਅਤੇ ਹੁਣ ਆਪਾਂ ਹੱਥ ਦੇ ਉੱਪਰ ਰੋਟੀ ਨੂੰ ਰੱਖ ਕੇ ਅਤੇ ਉੱਪਰੋਂ ਆਪਾਂ ਪੂਰੇ ਆਰਾਮ ਦੇ ਨਾਲ ਹੌਲੇ ਹੌਲੇ ਪੋਲੀਥੀਨ ਨੂੰ ਹਟਾ ਦਿਆਂਗੇ ਅਤੇ ਆਪਣੀ ਰੋਟੀ ਬਣ ਕੇ ਤਿਆਰ ਹੋ ਗਈ ਹੈ। ਉਹਨੂੰ ਆਪਾਂ ਤਵੇ 'ਤੇ ਪਾ ਦਿੰਦੇ ਹਾਂ।
ਤੇ ਬਸ ਇਸ ਤਰ੍ਹਾਂ ਤੁਸੀਂ ਬਹੁਤ ਹੀ ਵਧੀਆ ਸੌਖਾ ਤਰੀਕਾ ਆ ਰੋਟੀ ਬਣਾਉਣ ਦਾ ਮੱਕੀ ਦੀ, ਤੁਸੀਂ ਬਣਾ ਸਕਦੇ ਹੋ, ਕਿਉਂਕਿ ਹੁਣ ਸਮਾਂ ਚੱਲ ਰਿਹਾ ਏ maki di roti ਖਾਣ ਦਾ। ਆਪਾਂ ਸਰਦੀਆਂ ਦੇ ਵਿੱਚ ਸਰ੍ਹੋਂ ਦੇ ਸਾਗ ਦੇ ਨਾਲ maki di roti ਬਹੁਤ ਹੀ ਟੇਸਟੀ ਲੱਗਦੀ ਏ ਅਤੇ ਤਕਰੀਬਨ ਸਾਰੇ ਹੀ ਖਾਂਦੇ ਆ। ਅਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਬਣਾ ਸਕਦੇ ਹੋ। ਹੁਣ ਤੁਹਾਡੀ ਇਹ ਟੈਨਸ਼ਨ ਖਤਮ ਹੋ ਗਈ ਹੈ ਕਿ maki di roti ਮੇਰੇ ਤੋਂ ਨਹੀਂ ਬਣਾਈ ਜਾਣੀ। ਤੁਸੀਂ ਇਸ ਤਰ੍ਹਾਂ maki di roti ਬਣਾ ਸਕਦੇ ਹੋ। ਅਤੇ ਇਹਨੂੰ ਪੂਰੇ ਹੌਲੇ ਹੌਲੇ ਬਸ ਆਪਾਂ ਇਹਨੂੰ ਪਰਤਾ ਲਾਂਗੇ। ਪਹਿਲਾਂ ਆਪਾਂ ਸਾਈਡਾਂ 'ਤੇ ਤੇਲ, ਆਪਾਂ ਘਿਓ ਪਾ ਕੇ ਅਤੇ ਇਹਨੂੰ ਸਾਈਡਾਂ ਤੋਂ ਪਹਿਲਾਂ ਪੱਟ ਲੈਣਾ ਹੈ ਪਲਟੇ ਨਾਲ, ਅਤੇ ਫਿਰ ਇਹਨੂੰ ਪਲਟਣਾ ਆ ਰੋਟੀ ਨੂੰ। ਅਤੇ ਇਸ ਤਰ੍ਹਾਂ ਆਪਣੀ ਰੋਟੀ ਬਹੁਤ ਹੀ ਵਧੀਆ ਵੇਖੋ ਬਣ ਕੇ ਤਿਆਰ ਹੋ ਰਹੀ ਹੈ, ਤੁਹਾਡੇ ਸਾਹਮਣੇ ਹੈ। ਅਤੇ ਇਸ ਤਰ੍ਹਾਂ ਤੁਸੀਂ ਸਾਰੀਆਂ ਰੋਟੀਆਂ ਬਣਾ ਸਕਦੇ ਹੋ ਪੋਲੀਥੀਨ ਦੀ ਮਦਦ ਨਾਲ। ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇ ਤੁਹਾਨੂੰ ਵੀਡੀਓ ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਲੱਗਿਆ। ਅਤੇ ਇਹ ਤਰੀਕਾ ਬਹੁਤ ਹੀ ਵਧੀਆ ਹੈ ਅਤੇ ਸੌਖਾ ਤਰੀਕਾ ਹੈ maki di roti ਬਣਾਉਣ ਦਾ। ਅਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਸ ਨੂੰ ਵੀ ਆਪਣੇ ਭੈਣਾਂ ਨੂੰ ਨਹੀਂ maki di roti ਬਣਾਉਣੀ ਆਉਂਦੀ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਬਣਾ ਸਕਦੇ ਹੋ। ਅਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਉਮੀਦ ਕਰਦੇ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਇਆ ਹੋਵੇਗਾ। ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।